ਅਸੀਂ ਹੁਣ ਇਹੀ ਕਰਦੇ ਵੀ ਜਿਹੜਾ ਵੀ ਕੋਈ ਕਿਸੇ ਬੱਚੇ ਨਾਲ ਗਲਤ ਕੰਮ ਕਰਦਾ ਦੇਖੋ ਇੰਨਾ ਵੱਡਾ ਜ਼ੁਲਮ, ਐਡਾ ਵੱਡਾ ਦੁੱਖ, ਤੇ ਦੇਖੋ ਅਸੀਂ ਨਿਹੰਗ ਸਿੰਘਾਂ ਨੇ ਮਾਫ ਨਹੀਂ ਕਰਨਾ, ਕਿਉਂਕਿ ਲੋਕ ਪਹਿਲੋਂ ਕਹਿੰਦੇ ਨਿਹੰਗ ਸਿੰਘ ਧੱਕਾ ਕਰਦੇ ਜੀ, ਇਹ ਤਾਲਿਬਾਨ ਵਾਂਗੂ ਟੰਗ ਦਿੰਦੇ।
ਜੀ, ਹੂੰ
ਜਿਹੜਾ ਸਾਨੂੰ ਕਿਸੇ ਬੱਚੇ ਨਾਲ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਅਸੀਂ ਵੱਢ ਕੇ ਚੌਂਕ 'ਚ ਟੰਗਣਾ, ਸਾਡੇ ਦੇ ਪਰਚੇ ਹੋ ਜਾਣ, ਸਾਡੇ ਦਸ ਦਸ ਸਾਲ ਅਸੀਂ ਕੱਟ ਆਵਾਂਗੇ ਸਿੰਘ ਸਾਡੇ, ਪਰ ਅਸੀਂ ਜਿਹੜਾ ਕੋਈ ਗਲਤ ਹਰਕਤ ਕਰ ਮਿਲ ਗਿਆ, ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਦੇਣਾ, ਅੱਡ ਵੱਢ ਕੇ ਚੌਂਕ 'ਚ ਟੰਗਾਂਗੇ ਅਸੀਂ ਬਿਲਕੁਲ।
ਮਤਲਬ ਵੱਢਣਾ ਕੋਈ ਹੱਲ ਹੈਗਾ? ਫਿਰ ਕਾਨੂੰਨ ਹੱਥ 'ਚ ਲੈ ਰਹੇ ਹੋ ਤੁਸੀਂ ਆਪਣਾ।
ਬਹੁਤ ਵੱਡਾ ਹੱਲ, ਬਹੁਤ ਵੱਡਾ ਹੱਲ। ਤੁਸੀਂ ਬਾਹਰਲੇ ਵਿਦੇਸ਼ਾਂ 'ਚ ਦੇਖ ਲਓ, ਸਾਊਦੀ ਅਰਬ 'ਚ ਦੇਖਿਆ ਕਦੇ ਕਤਲ ਹੁੰਦਾ? ਕੋਈ ਰੇਪ ਹੁੰਦਾ? ਜਿਹੜਾ ਕੋਈ ਬਾਹਰਲੇ ਅਰਬ ਕੰਟਰੀਆਂ 'ਚ ਕਿਤੇ ਕਤਲ ਹੋ ਜਾਂਦਾ ਜਾਂ ਕੋਈ ਰੇਪ ਹੋ ਜਾਂਦਾ, ਉਸ ਟਾਈਮ ਉਹਨੂੰ ਮੌਤ ਦੀ ਸਜ਼ਾ ਦੇ ਦਿੰਦੇ ਆ, ਕੋਈ ਉੱਥੇ ਹਰਕਤ ਨਹੀਂ ਹੁੰਦੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਵਿੱਚ ਕਦੇ ਚਾਲੀ ਸਾਲ 'ਚ ਰੇਪ ਹੋਇਆ ਸੀ? ਕਿਉਂਕਿ ਉਹ ਦੇਸ਼ ਨਿਕਾਲਾ ਦੇ ਦਿੰਦੇ ਸੀ। ਹੁਣ ਤਾਂ ਕੀ ਅਗਲਾ ਪੰਜ ਸੱਤ ਸਾਲ ਕੱਟ ਕੇ ਫੇਰ ਆ ਜਾਂਦਾ, ਜੇ ਕੋਈ ਪ੍ਰੂਫ ਹੀ ਨਹੀਂ। ਇਸ ਕਰਕੇ ਆਪਾਂ ਨੂੰ ਤਕੜੇ ਹੋਣ ਦੀ ਲੋੜ ਏ। ਹੋਰ ਮਸਲਿਆਂ ਕੋ ਕਾਨੂੰਨ ਕੋ ਜਾਓ, ਪਰ ਜਦੋਂ ਕੋਈ ਬੱਚੇ ਦੇ ਨਾਲ ਗਲਤ ਹਰਕਤ ਕਰਦਾ ਹੈ, ਐਡਾ ਵੱਡਾ ਜ਼ੁਲਮ ਬੱਚੇ ਦੇ ਨਾਲ ਕਰਦਾ ਹੈ, ਉਹੋ ਜਿਹੇ ਬੰਦੇ ਲਈ ਕੋਈ ਮਾਫੀ ਨਹੀਂ, ਉਹਨੂੰ ਝਟਕ ਕੇ ਸੋਧਾ ਲਾ ਦੇਣਾ ਚਾਹੀਦਾ ਖਾਲਸਾ ਪੰਥ ਨੂੰ।
ਪੰਜਾਬ ਸਾਰਾ ਪੁੱਛ।